ਆਹ ਜੀ ਸਾਡੇ ਮੀਰਪੁਰ ਖੁਰਦ ਦਾ ਘੱਗਰ ਦਰਿਆ ਗਾ ਤੇ ਇਹ ਚੜ੍ਹਦਾ ਤੁਰਿਆ ਜਾਂਦਾ ਗਾ। ਤੜਕੇ ਦਾ 2-1.5 ਫੁੱਟ ਵਾਂਗੂ ਚੜ੍ਹ ਗਿਆ। ਤੇ ਦੇਖੋ ਤੁਸੀਂ ਕਿੱਡਾ ਕਿੱਡਾ ਘੱਗਰ ਦਰਿਆ ਗਾ ਇਹ, ਤਾਂ ਕਿੰਨਾ ਵਹਾਅ ਗਾ ਪਾਣੀ ਦਾ। ਤੇ ਤਬਾਹੀ ਮਚਾ ਰੱਖੀ ਹੈ ਇਹਨੇ ਪਿੰਡਾਂ ਦੇ ਵਿੱਚ।
ਪਰਵਾਟੇ ਨੇ ਜੀ ਪਾਣੀ।
ਪਰਵਾਟੇ ਏਡੇ ਏਡੇ ਨੇ, ਥੱਲੋਂ ਲੈ ਕੇ ਤੇ ਤਾਂਹ ਤੱਕਰ ਪੜਵਾਟੇ ਹੀ ਪੜਵਾਟੇ ਨੇ। ਆਹ ਦੇਖੋ ਜੀ, ਪਾਣੀ ਇੱਥੋਂ ਇੱਥੋਂ ਇੰਨਾ ਸੀਗਾ, ਹੁਣ ਇੰਨਾ ਹੋ ਗਿਆ, ਮਿੰਟਾਂ ਦੇ ਹਿਸਾਬ ਨਾਲ ਹੀ ਵਧੀ ਜਾਂਦਾ ਗਾ। ਤੇ ਦਰਿਆ ਦੇਖੋ ਤੁਸੀਂ ਕਿੱਡਾ ਵੱਡਾ ਗਾ। ਇਹ ਮੀਰਪੁਰ ਖੁਰਦ ਦਾ, ਛੋਟੇ ਮੀਰਪੁਰ ਖੁਰਦ ਦਾ, ਸਰਦੂਲਗੜ੍ਹ ਦੇ ਜਿਹੜਾ ਨਾਲ ਆ ਮੀਰਪੁਰ ਖੁਰਦ, ਉੱਥੋਂ ਦੀ ਵੀਡੀਓ ਹੈ ਇਹ। ਬਹੁਤ ਜ਼ਿਆਦਾ ਪਾਣੀ ਦਾ ਚੜ੍ਹਾਅ ਹੁੰਦਾ ਜਾਂਦਾ ਹੈਗਾ। ਤੇ ਮਾਲਕ ਸੱਚੇ ਪਾਤਸ਼ਾਹ ਖੈਰ ਸੁੱਖ ਰੱਖੇ, ਤੰਦਰੁਸਤੀ ਬਖਸ਼ੇ। ਇਹ ਉਤਰ ਜੇ ਤਾਂ ਚੰਗੀ ਗੱਲ ਆਈ, ਨਹੀਂ ਨੁਕਸਾਨ ਬਹੁਤ ਜ਼ਿਆਦਾ ਹੋ ਜੂਗਾ। ਬਹੁਤ ਜ਼ਿਆਦਾ ਵੱਡਾ ਨੁਕਸਾਨ ਹੈ ਇਹ, ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੈ ਇਹ। ਨਾਲੇ ਜੀ ਗਰੀਬ ਬੰਦੇ ਨੂੰ ਵੀ ਨੁਕਸਾਨ ਹੀ ਨੁਕਸਾਨ ਹੈ ਇਹ। ਇਹ ਕਿੱਥੋਂ ਖਾਊ ਪੀਊਗਾ ਬੰਦਾ ਜਦੋਂ ਇੰਨਾ ਨੁਕਸਾਨ ਹੋ ਗਿਆ? ਇਹ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੈ ਇਹ। ਮਾਲਕ ਕਿਰਪਾ ਕਰੇ, ਸੱਚੇ ਪਾਤਸ਼ਾਹ, ਉਤਰ ਜੇ ਚੰਗੀ ਗੱਲ ਆ।
ਤੇ ਬਾਕੀ ਆਪਣਾ ਪਿੰਡ ਲੋਕ ਲੱਗ ਰਹੇ ਨੇ ਬਾਬਾ ਜੀ, ਤੇ ਆਹ ਕਰੀ ਜਾਂਦੇ ਨੇ ਬੰਨ ਨੂੰ ਮਜ਼ਬੂਤ। ਤੇ ਵਾਧੂ ਲੈ ਬੰਦੇ ਨੇ, ਟਰੈਕਟਰ ਲੈ ਕੇ ਆ ਰਹੇ ਨੇ ਆਪਣੇ, ਤੇ ਬੰਨ ਜਿਹੜਾ ਤਕੜਾ ਕਰੀ ਜਾਂਦੇ ਨੇ। ਤੇ
ਕੇਲੀਆਂ ਤਾਂ ਤੁਰਨੀਆਂ ਹੀ ਨੇ, ਬਹੁਤ ਜ਼ਿਆਦਾ ਖਤਰਨਾਕ ਪਾਣੀ ਹੈ। ਇੱਥੇ ਤਾਂ ਹੋਊਗਾ ਮੈਨੂੰ ਲੱਗਦਾ 25 ਫੁੱਟ, 20, 22, 23 ਫੁੱਟ ਪਾਣੀ ਹੋਊਗਾ ਇਸ ਥਾਂ 'ਚ, ਇੰਨਾ ਪਾਣੀ ਆ। ਦਿਖਾ ਦੇ ਪਾਣੀ ਸਾਰਾ ਦੂਰ ਤੱਕ। ਨਹੀਂ।
ਆਹ ਦੇਖ ਸਕਦੇ ਹੋ ਜੀ ਕਿੰਨਾ ਹੀ ਜ਼ਿਆਦਾ ਪਾਣੀ ਹੈ, ਜਿੱਥੋਂ ਤੱਕ ਨਿਗਾਹ ਜਾਂਦੀ ਉੱਥੋਂ ਤੱਕ ਪਾਣੀ ਪਾਣੀ ਆ। ਉਹ ਦੇਖ ਸਕਦੇ ਹੋ ਕਿੱਡੀ ਦੂਰ ਤੱਕ।
ਪੜਵਾਟੀ ਨੇ ਸਾਰੇ 'ਚ।
ਪੂਰੇ ਦੇਖ ਲਓ ਕਿੰਨਾ ਹੀ ਜ਼ਿਆਦਾ ਹੋ ਰਿਹਾ ਹੈਗਾ ਪਾਣੀ।
ਉਹ ਟਰੈਕਟਰ ਚੱਲੀ ਜਾਂਦੇ ਨੇ।
ਹਾਂਜੀ, ਮਿੱਟੀਆਂ ਦੀ ਟਰਾਲੀਆਂ ਲੈ ਲੈ ਕੇ ਆਈ ਜਾਂਦੇ ਨੇ, ਬੰਨ ਨੂੰ ਕਰੀ ਜਾਂਦੇ ਤਕੜਾ। ਤੇ ਇਹ ਡੈਮਾਂ ਡੂਮਾਂ ਦਾ ਪਾਣੀ ਆ ਜੀ ਉਧਰੋਂ ਆਉਂਦਾ ਜਿਹੜਾ, ਦੇਖ ਸਕਦੇ ਹੋ ਤੁਸੀਂ। ਆ ਤੜਕੇ ਜਿਹੜੀਆਂ ਵੱਟਾਂ ਵੁੱਟਾਂ ਸੀਗੀਆਂ ਸਾਰੀਆਂ ਦਿਖਦੀਆਂ ਸੀਗੀਆਂ, ਤੇ ਹੁਣ ਤੁਸੀਂ ਦੇਖ ਲਓ ਸਾਰਾ ਕੁਝ ਹੀ ਦਿਖਣੋਂ ਹਟ ਗਿਆ। ਘੱਟੋ ਘੱਟ 2-3 ਫੁੱਟ ਚੜ੍ਹ ਗਿਆ ਪਾਣੀ ਹੁਣ। ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਚੜ੍ਹ ਰਿਹਾ ਹੈਗਾ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ।
ਪ੍ਰਸ਼ਾਸਨ ਨੂੰ ਬੇਨਤੀ ਆ ਵੀ ਬੰਨ੍ਹ ਤੇ ਬੰਦੇ ਲਗਾ ਕੇ ਤੇ ਬੰਨ੍ਹ ਨੂੰ ਮਜ਼ਬੂਤ ਕਰਿਆ ਜਾਵੇ। ਤੇ ਨਹੀਂ ਖਤਰੇ ਦਾ ਨਿਸ਼ਾਨ ਹੀ ਹੈ ਇਹ, ਇੰਨਾ ਚੜ੍ਹੀ ਜਾਂਦਾ ਜਿਹੜਾ ਪਿੱਛੋਂ ਛੱਡੀ ਜਾਂਦੇ ਨੇ ਪਾਣੀ। ਪਾਣੀ ਦਾ ਛੱਡਣ ਦਾ ਨਾਂ ਹੀ ਨਹੀਂ ਲੈਂਦੇ। ਉਦੋਂ ਤਾਂ ਇਹਨਾਂ ਨੇ ਅੱਧਾ ਅੱਧਾ ਕਰਕੇ ਟਪਾਇਆ ਨਹੀਂ ਪਾਣੀ। ਪਹਿਲਾਂ ਨਾਲੀ ਖਾਲੀ ਚੱਲੀ ਜਾਂਦੀ ਸੀ, ਉਦੋਂ ਅੱਧਾ ਅੱਧਾ ਛੱਡ ਕੇ ਟਪਾ ਦਿੰਦੇ ਤਾਂ ਚੰਗੀ ਗੱਲ ਸੀ। ਆਹ ਹੁਣ ਨੁਕਸਾਨ ਆ, ਹੁਣ ਨੇ।
ਇਕੱਠਾ ਛੱਡੀ ਜਾਂਦੇ ਹੁਣ।
ਹੁਣ ਇਹ ਜ਼ਿਮੀਂਦਾਰ ਭਰਾਵਾਂ ਦਾ ਨੁਕਸਾਨ ਆ ਵਿਚਾਰਿਆਂ ਦਾ ਸਾਰਿਆਂ ਦਾ।
ਇਹ ਮੁੜ ਜੇ ਚੰਗੀ ਗੱਲ ਆ ਜੀ, ਪ੍ਰਮਾਤਮਾ ਖੈਰ ਸੁੱਖ ਰੱਖੇ।
ਆਹ ਜਿਹੜੀਆਂ ਬੰਨ ਤੋਰਾਂ ਵਾਲੀਆਂ ਫਸਲਾਂ ਨੇ, ਇਹ ਤਾਂ ਆਈ ਵਾਰੀ ਆਏ ਵਾਰੀ ਮਰ ਜਾਂਦੀਆਂ ਇਹ ਤਾਂ।
ਤਬਾਹ ਕਰੀ ਦਿੱਤੀਆਂ ਜੀ।
ਪਿਛਲੀ ਵਾਰ ਵੀ ਆਇਆ ਸੀਗਾ ਪਾਣੀ, ਉਹ ਤਾਂ ਬੰਨ ਨਾਲ ਲੱਗ ਗਿਆ ਸੀਗਾ। ਹਲੇ ਤੱਕ ਆਹ ਬੰਨ ਤਾਂ ਸਬੂਤ ਹੀ ਸੁਰੱਖਿਅਤ ਆ, ਇੱਥੇ ਤਾਂ ਲੱਗਿਆ ਨਹੀਂਗਾ ਪਾਣੀ ਹਲੇ।
ਲੱਗ ਜੂਗਾ ਜਦੋਂ ਇੰਨਾ ਇੰਨਾ ਛੱਡੀ ਜਾਂਦੇ ਨੇ, ਇਹਨਾਂ ਨੇ ਕਿਹੜਾ ਕੋਈ ਐਂ ਦੇਖਣਾ।
ਪਾਣੀ ਇੱਥੇ ਵੀ ਲੱਗਣ ਵਾਲੀ ਆ ਬਾਈ ਜੀ ਹੁਣ ਤਾਂ। ਜੇ ਕੋਈ ਤੇਜ਼ ਜਿਹਾ ਮੀਂਹ ਆ ਗਿਆ ਤਾਂ ਬਸ ਫਿਰ ਤਾਂ ਹੋ ਹੀ ਜਾਊ ਕੰਮ। ਇੱਕ ਮੀਂਹ ਰੱਬ ਵੀ ਉਹ ਕਰੀ ਜਾਂਦਾ ਹੈਗਾ।
10 ਦਿਨ ਹੋ ਗਏ ਅੱਜ ਰੱਬ ਨੂੰ।
ਹੋਰ ਕੀ, ਉਦੋਂ ਵੀ ਮੀਂਹ ਪਈ ਜਾਂਦਾ, ਰੱਬ ਵੀ ਨਹੀਂ ਰੁਕਦਾ ਜੀ।
ਪਾਣੀ ਦਿਖਾ ਦੇ ਬਸ, ਆ ਜਾ।
ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਜ਼ਿਆਦਾ ਪਰਵਾਟੇ ਪੈ ਰਹੇ ਨੇ ਪਾਣੀ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੈਗਾ ਜੀ। ਜਿੱਥੋਂ ਤੱਕ ਨਿਗਾਹ ਜਾਂਦੀ ਹੈ ਨਾ, ਉੱਥੋਂ ਤੱਕ ਉਹੀ ਆ, ਪਾਣੀ ਪਾਣੀ ਆ। ਸਰਦੂਲਗੜ੍ਹ ਹਲਕਾ ਆਪਣਾ, ਠੀਕ ਹੈ ਨਾ, ਤੇ ਸਰਦੂਲਗੜ੍ਹ ਕੋਲੇ ਸਰਦੂਲੇ ਵਾਲਾ ਮੀਰਪੁਰ ਖੁਰਦ, ਠੀਕ ਹੈ, ਪਿੰਡ ਆਪਣਾ। ਤੇ ਤੁਸੀਂ ਦੇਖ ਸਕਦੇ ਹੋ ਆਹ ਉੱਥੋਂ ਦੀ ਵੀਡੀਓ ਹੈ ਆਪਣੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਜ਼ਿਆਦਾ ਪਾਣੀ ਹੈ, ਕਿੰਨਾ ਜ਼ਿਆਦਾ ਦੇਖ ਸਕਦੇ ਹੋ। ਪਹਿਲਾਂ ਉਹ ਆਪਾਂ ਗਾਂਹ ਤੱਕਰ ਜਾ ਸਕਦੇ ਹੁੰਦੇ ਸੀਗੇ, ਵਾਹਵਾ ਦੂਰ ਤੱਕਰ, ਠੀਕ ਆ। ਤੇ ਹੁਣ ਤਾਂ ਆਹ ਥਾਂ 'ਤੇ ਆ ਗਿਆ ਪਾਣੀ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਤਾਂ ਉਹ ਵਾਹਵਾ ਗਾਂਹ ਵਗ ਜਾਂਦੇ ਹੁੰਦੇ ਸੀਗੇ, ਉਹ ਜਿੱਥੋਂ ਉਹ ਦੇਖ ਸਕਦੇ ਹੋ ਨਾ ਤੁਸੀਂ ਆਹ ਚੀਜ਼, ਆਹ ਟਾਹਲੀ ਲੱਗੀ ਹੋਈ ਹੈ ਆਪਣੀ, ਇੱਥੋਂ ਤੱਕ ਵਗ ਜਾਂਦੇ ਹੁੰਦੇ ਸੀ ਪਹਿਲਾਂ ਤਾਂ ਤੁਰ ਕੇ। ਇੰਨਾ ਥਾਂ ਵਧੀਆ ਸਾਫ਼ ਹੀ ਪਿਆ ਸੀਗਾ ਤੇ ਹੁਣ ਤੁਰ ਤੱਕ ਪਾਣੀ ਚੜ੍ਹ ਗਿਆ। ਤੇ ਬਾਕੀ ਆ ਵੀ ਸਾਰਾ ਤੁਸੀਂ ਦੇਖ ਸਕਦੇ ਹੋ, ਮੇਲ ਹੀ ਹੋ ਰਿਹਾ ਹੈਗਾ ਪੂਰਾ।
ਉਹ ਕਿੰਨਾ ਪਾਣੀ ਦਾ।
ਉਹ ਦੂਰ ਤੱਕ ਹੀ ਦੇਖ ਸਕਦੇ ਹੋ, ਜਿੰਨੀ ਦੂਰ ਤੱਕ ਤੁਹਾਨੂੰ ਦੀਂਹਦਾ ਹੈਗਾ ਨਾ, ਉੱਥੋਂ ਤੱਕ ਨਾ ਪਾਣੀ ਪਾਣੀ ਆ। ਦੇਖ ਸਕਦੇ ਹੋ ਤੁਸੀਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ, ਠੀਕ ਹੈ ਨਾ, ਤੇ ਆਪਣੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ, ਤੇ ਤੁਹਾਨੂੰ ਆਪਾਂ ਹੋਰ ਅਪਡੇਟ ਦੇ ਦਾਂਗੇ। ਜੇ ਕੋਈ ਪਾਣੀ ਪੂਣੀ ਵੱਧਦਾ ਹੈਗਾ ਤੇ ਤੁਹਾਨੂੰ ਆਪਾਂ ਉਹ ਵੀ ਦਿਖਾ ਦਾਂਗੇ, ਠੀਕ ਹੈ ਨਾ। ਤੇ ਲਾਈਕ ਸਬਸਕ੍ਰਾਈਬ ਆਪਣੇ ਚੈਨਲ ਨੂੰ ਕਰ ਲਓ, ਤੇ ਫੇਸਬੁੱਕ ਤੇ ਪਾਵਾਂਗੇ, ਉੱਥੇ ਆਪਾਂ ਨੂੰ ਫੋਲੋ ਕਰ ਲਿਓ ਆਪਣੇ ਪੇਜ ਨੂੰ, ਠੀਕ ਹੈ ਨਾ। ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਠੀਕ ਹੈ ਨਾ। ਆਪਣੇ ਭਰਾ ਨੇ ਜਿਹੜੇ ਘਰੇ ਘੁਰੇ ਬੈਠੇ ਨੇ, ਉਹ ਵੀ ਸਾਰੇ ਆ ਕੇ ਇੱਥੇ ਆਪਦੇ ਟਰੈਕਟਰ ਟਰਾਲੀਆਂ ਲੈ ਆਉਣ, ਠੀਕ ਹੈ ਨਾ, ਤੇ ਬੰਨ ਨੂੰ ਕਰ ਲੈਣ ਮਜ਼ਬੂਤ, ਠੀਕ ਹੈ ਨਾ। ਤੇ ਸਾਰੇ ਭਰਾ ਆਪਣੇ ਆ ਜਾਣਗੇ, ਤੇ ਵੱਧ ਤੋਂ ਵੱਧ ਸ਼ੇਅਰ ਵਗੈਰਾ ਤੁਸੀਂ ਕਰ ਦਿਓ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਆਪਾਂ ਤੁਹਾਨੂੰ ਹੋਰ ਅਪਡੇਟ ਦੇ ਦਾਂਗੇ। ਜੇ ਪਾਣੀ ਪੂਣੀ ਵੱਧਦਾ ਹੈਗਾ ਤਾਂ ਆਪਾਂ ਹੋਰ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਨਾ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਦੂਰ ਤੱਕ, ਠੀਕ ਹੈ ਨਾ। ਤੇ ਅਸੀਂ ਤਾਂ ਆਏ ਸੀਗੇ ਬੰਨ ਦੇਖਣ, ਚੱਲ ਅਸੀਂ ਆਖਿਆ ਵੀਡੀਓ ਵੀ ਬਣਾ ਕੇ ਸਾਰਿਆਂ ਨੂੰ।
ਹੀ ਲੱਗ ਗਿਆ, ਇੱਧਰ ਦਿਖਾ ਦੇ ਇੱਕ ਥਾਂ ਦੀ।
ਇੱਧਰ ਵੀ ਬੰਨ ਦੇ ਨਾਲ ਹੀ ਲੱਗ ਗਿਆ ਪਾਣੀ। ਅਸੀਂ ਆਖਿਆ ਚੱਲ ਜਿਹੜੇ ਘਰੇ ਬੈਠੇ ਸੀ ਅਸੀਂ ਤਾਂ, ਅਸੀਂ ਆਖਿਆ ਚੱਲ ਅਸੀਂ ਵੀ ਦੇਖ ਆਈਏ।
ਆਹ ਦੇਖ, ਸਾਰਾ ਬੰਨ ਦੇ ਨਾਲ ਪਾਣੀ।
ਆਹ ਤਾਂ ਬੰਨ ਦੇ ਨਾਲ ਲੱਗ ਹੀ ਗਿਆ ਪਾਣੀ। ਆਹ ਤੁਸੀਂ ਦੇਖ ਸਕਦੇ ਹੋ, ਤੁਸੀਂ ਨਾਲ ਹੀ ਜਮਾਂ ਨਾਲ ਹੀ ਰਹਿ ਗਿਆ, ਇੱਕ ਸਮਾਨ ਹੀ ਹੋ ਗਿਆ ਸਾਰਾ ਤਾਂ, ਨਾਲੀ ਦਾ ਤੇ ਬੰਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਹੁਣ, ਇੱਕ ਮੇਲ ਹੀ ਹੋ ਗਿਆ ਸਾਰਾ ਕੁਛ। ਦਰਖਤ ਦਰੁਖਤ ਜੀ ਰਹਿ ਗਏ ਵਿੱਚ ਵਿੱਚ। ਆਹ ਦੇਖ ਸਕਦੇ ਹੋ ਬੰਨ ਆ ਕੀ ਉੱਚਾ ਰਹਿ ਗਿਆ ਜੀ। ਇੱਥੇ ਤਾਂ ਇੱਕ ਦਿਨ ਤਕੜਾ ਜਿਹਾ ਮੀਂਹ ਪੈ ਗਿਆ, ਉਹਦੀ ਲੱਗ ਜੂ ਇਹਦੇ ਨਾਲ ਵੀ। ਤੁਸੀਂ ਦੇਖ ਸਕਦੇ ਹੋ।
ਵਿੱਚ ਨਾ ਡਿੱਗ ਪਿਓ ਓਏ।
ਮੱਛੀਆਂ ਵਾਧੂ ਆ ਰਕਾਉਣੀਆਂ ਤਾਂ।
ਮੱਛੀਆਂ, ਮੱਛ ਸਾਰਾ ਕੁਝ ਹੀ ਹੈਗਾ ਗਾ।
ਡੈਮਾਂ ਦਾ ਪਾਣੀ ਆਉਂਦਾ ਨਾ ਜਿਹੜਾ, ਉੱਥੋਂ ਮੱਛੀਆਂ ਮੁੱਛੀਆਂ ਸਾਰਾ ਕੁਝ ਆਇਆ ਜਾਂਦਾ।
ਪਾਣੀ ਦੀ ਮੁਸ਼ਕ ਬਹੁਤ ਗੰਦੀ ਮਾਰ ਰਹੀ ਹੈ।
ਇਹ ਤਾਂ ਪਾਣੀ ਸਾਫ਼ ਆ ਡੈਮਾਂ ਦਾ। ਉਹ ਪਹਿਲਾਂ ਫੈਕਟਰੀਆਂ ਫੁਕਟਰੀਆਂ ਦਾ ਪਾਣੀ ਸੀਗਾ, ਉਹ ਤਾਂ ਸਾਰਾ ਗਿਆ। ਆਹ ਉੱਪਰੋਂ ਬੰਨ ਦੇ ਉੱਪਰੋਂ ਵਿਊ ਦੇਖ ਸਕਦੇ ਹੋ, ਠੀਕ ਹੈ। ਹੁਣ ਬੰਨ ਦੇ ਉੱਪਰ ਆ ਕੇ ਤੁਸੀਂ ਆਹ ਦੇਖੋ, ਮਜ਼ਬੂਤ ਕਰ ਰਹੇ ਨੇ ਬੰਨ ਨੂੰ ਮਿੱਟੀ ਮੁੱਟੀ ਪਾ ਕੇ ਹੁਣ ਕਿਸਾਨ ਭਰਾ ਨੇ ਜਿਹੜੇ ਆਪਣੇ।
ਉਹ ਦੇਖੋ, ਉੱਥੇ ਵੱਡੀ ਘਰੇ ਹੁੰਦੇ ਜਾਂ ਮੱਛੀ ਹੋਊ ਉੱਥੇ ਹਨਾ।
ਆ ਤੁਸੀਂ ਜਿੱਥੋਂ ਤੱਕ ਦੇਖ ਸਕਦੇ ਹੋ ਨਾ, ਉੱਥੋਂ ਤੱਕ ਪਾਣੀ ਹੀ ਪਾਣੀ ਆ, ਠੀਕ ਆ। ਇੰਨਾ ਜ਼ਿਆਦਾ ਬਹਾਅ ਆ ਪਾਣੀ ਦਾ, ਬੜਾ ਤੇਜ਼ ਉਹ ਆ, ਬਹਾਅ ਆ ਪਾਣੀ ਦਾ। ਚਲੋ ਠੀਕ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ ਤੇ ਆਪਾਂ ਤੁਹਾਨੂੰ ਹੋਰ ਵੀਡੀਓ ਬਣਾ ਕੇ ਦੱਸ ਦਾਂਗੇ ਜੇ ਪਾਣੀ ਵੱਧਦਾ ਘਟਦਾ ਗਾ ਤਾਂ, ਠੀਕ ਹੈ।
ਇੱਧਰ ਤਾਂ ਸਾਡੀ ਜੀਰੀਆਂ ਜਮਾਂ ਪੱਕੀਆਂ ਪਈਆਂ ਸੀਗੀਆਂ ਜੀਰੀਆਂ, ਦੇਖੋ।
ਹੁਣ ਜੇ ਇੱਧਰ ਪਾਣੀ ਆ ਗਿਆ ਤਾਂ ਸਾਰਾ ਹੀ ਬਰਬਾਦ ਹੀ ਹੋ ਜੂ ਸਾਰਾ ਕੁਛ।
ਸਾਰੇ ਪੱਕੀਆਂ ਪਈਆਂ ਜੀਰੀਆਂ ਜਮਾਂ।
ਹਾਂਜੀ।
ਬਹੁਤ ਨੁਕਸਾਨ ਆ ਇਹ, ਬੜਾ ਵੱਡਾ ਨੁਕਸਾਨ ਹੋਊਗਾ। ਮਾਲਕ ਸੁੱਖ ਰੱਖੇ ਸੱਚੇ ਪਾਤਸ਼ਾਹ।
ਆਵੇ ਨਾ ਪਾਣੀ।
ਉੱਤਰ ਜੇ ਤਾਂ ਵਧੀਆ ਇਹ ਕਿੱਥੇ ਜਾਵਾਂਗੇ ਗਰੀਬ ਬੰਦੇ?
ਹਾਂਜੀ।
ਕਿਤੇ ਜਿੱਥੇ ਪਾਣੀ ਆ ਰਿਹਾ ਹੈਗਾ, ਉਹਨਾਂ ਨੂੰ ਪੁੱਛ ਕੇ ਦੇਖੋ। ਦੂਜੇ ਭਾਰੀ ਦਾ ਚੌੜ ਹੁੰਦੀ ਹੈ ਵੀ।
ਅੱਧੇ ਤਾਂ ਲੋਕ ਕੋਠਿਆਂ ਤੇ ਰਹੀ ਜਾਂਦੇ ਨੇ ਬਈ।
ਕੋਠਿਆਂ ਦੇ ਵੀ ਕਿੰਨਾ ਕੁ ਰਹਿਣਗੇ, ਮੁੜ ਕੇ ਕੰਧਾਂ
ਕੋਠਿਆਂ ਤੇ ਘਰ ਘੁਰ ਬਹਿੰਦੇ ਨੇ ਲੋਕ ਜਿਹੜੇ ਘਰ ਪਾਉਂਦੇ ਨੇ ਇੰਨੀ ਆਸ ਨਾਲ ਵਿਚਾਰੇ, ਤੇ ਉਹ ਜਦੋਂ ਐਂ ਹੋ ਜਾਂਦਾ ਗਾ ਤੇ ਅਗਲੇ ਦਾ ਕੁਛ ਵੀ ਨਹੀਂ ਰਹਿੰਦਾ ਵਿਚਾਰੇ ਦਾ।
ਸਰਕਾਰਾਂ ਦੇ ਨੀਤੀਆਂ ਇਹੋ ਜਿਹੀਆਂ ਨੇ, ਇਹਨਾਂ ਨੂੰ ਐਂ ਵੀ ਅਸੀਂ ਬਾਂਹ ਨਹੀਂ ਲੈ ਲਾਂਗੇ।
ਆਹੋ।
ਇਹ ਛੱਡੀ ਜਾਂਦੇ ਨੇ, ਇਹ ਬਹੁਤ ਗਲਤ ਗੱਲ ਆ ਇਹ।
ਤੇ ਤੁਸੀਂ ਆਹ ਦੇਖ ਸਕਦੇ ਹੋ ਪਾਣੀ। ਤੇ ਚਲੋ ਠੀਕ ਹੈ ਭਰਾ, ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। Okay bye.